ਫਿਰੋਜ਼ਪੁਰ ਦੇ ਵਿੱਚ ਨਵੀਂ ਬਣੀ ਨਹਿਰ ਦੇ ਵਿੱਚ ਪਾੜ ਪੈ ਗਿਆ। ਜਲਾਲਾਬਾਦ ਨਹਿਰ 'ਚ 35 ਤੋਂ 40 ਫੁੱਟ ਚੌੜਾ ਪਾੜ ਪਿਆ ਹੈ। ਕਈ ਖੇਤਾਂ ਦੇ ਵਿੱਚ ਪਾਣੀ ਵੜ ਗਿਆ ਤੇ ਪਾੜ ਪੂਰਨ ਦੇ ਵਿੱਚ ਜਿਹੜੀ ਹੈ ਨਹਿਰੀ ਵਿਭਾਗ ਦੇ ਸਥਾਨਕ ਲੋਕ ਪਿਛਲੇ ਮਹੀਨੇ ਹੀ ਪੂਰਾ ਹੋਇਆ ਸੀ ਨਹਿਰ ਬਣਾਉਣ ਦਾ ਕੰਮ। ਦੱਸਦੇ ਕਿ ਜਲਾਲਾਬਾਦ ਨਹਿਰ ਦੇ ਵਿੱਚ ਜਿਹੜਾ ਹੈ 35 ਤੋਂ 40 ਫੁੱਟ ਦਾ ਜਿਹੜਾ ਪਾੜ ਹੈ ਪਿਆ ਹੈ। ਫਿਰੋਜ਼ਪੁਰ ਦੇ ਵਿੱਚ ਇਹ ਨਹਿਰ ਨਵੀਂ ਬਣੀ ਸੀ, ਜਿਸ ਦੇ ਵਿੱਚ ਕਿ ਪਾੜ ਪੈ ਗਿਆ ਹੈ। ਫਿਰੋਜ਼ਪੁਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਨਵੀਂ ਬਣੀ ਨਹਿਰ ਦੇ ਵਿੱਚ ਪਾੜ ਪਿਆ ਹੈ। ਕਰੀਬ 35 ਤੋਂ 40 ਫੁੱਟ ਚੌੜਾ ਪਾੜ ਜਿਹੜਾ ਹੈ ਇਸ ਨਹਿਰ ਦੇ ਵਿੱਚ ਪੈ ਗਿਆ। ਪਾੜ ਪੂਰਨ ਦੇ ਵਿੱਚ ਨਹਿਰੀ ਵਿਭਾਗ ਤੇ ਸਥਾਨਕ ਲੋਕ ਜਿਹੜੇ ਨੇ ਲੱਗੇ ਹੋਏ ਨੇ। ਪਿਛਲੇ ਮਹੀਨੇ ਹੀ ਨਹਿਰ ਬਣਾਉਣ ਦਾ ਕੰਮ ਪੂਰਾ ਹੋਇਆ ਸੀ।
ਇਹ ਨਹਿਰ ਟੁੱਟੀ ਜੀ, ਹਲੇ 5-6 ਦਿਨ ਹੋ ਗਏ ਪਾਣੀ ਛੱਡੇ ਨੂੰ ਜੀ। ਕਰੋੜਾਂ ਰੁਪਈਆ ਲੱਗ ਗਿਆ ਨਹਿਰ ਦੇ ਉੱਤੇ। ਤੇ ਮੰਨ ਲਓ ਇਹ ਕਿੱਦਾਂ ਵੀ 25 ਸਾਲ ਕੱਢੇਗੀ ਜੀ, ਅੱਜ ਹਫ਼ਤੇ ਦੇ ਵਿੱਚ ਹੀ ਟੁੱਟ ਗਈ, ਪਾਣੀ ਹਲੇ ਅੱਧਾ ਵੀ ਨਹੀਂ ਛੱਡਿਆ। ਦੂਸਰੀ ਸਾਈਡ ਤੋਂ ਕਾਰਨ ਇਹ ਹੈ ਕਿ ਮਟੀਰੀਅਲ ਮਾੜਾ ਲੱਗਾ ਜੀ, ਬਹੁਤ ਮਾੜਾ ਮਟੀਰੀਅਲ ਆ।
ਕਾਰਨ
ਪੁਰਾਣਾ ਮੋਗਾ ਕਾਮਯਾਬ ਆ, ਜਿਹੜੇ ਨਵੇਂ ਬਣਾਏ ਉਹ ਸਭ ਟੁੱਟੀ ਜਾਂਦੇ ਆ। ਉਧਰੋਂ ਹੈਡ ਲਾਗੋ ਵੇਖੋ ਵੀ ਪਿੰਡ ਦੀ ਬਾਬਾ ਜੀਵਨ ਸਿੰਘ ਨਗਰ ਨੂੰ ਮਾਰ ਪੈਣੀ ਮੇਰੇ ਹਿਸਾਬ ਨਾਲ ਕਿ ਅੱਧਿਓਂ ਜ਼ਿਆਦਾ ਮਿੱਟੀ ਵਹਿ ਚੁੱਕੀ ਹੈ ਹੈਡ ਲਾਗੋ, ਤੁਸੀਂ ਦਿਖਾ ਵੀ ਸਕਦੇ ਹੋ ਸਾਹਮਣੇ ਉਧਰ ਬੰਦੇ ਖੜੇ ਆ।
ਕੀ ਮੰਗ ਕਰਦੇ ਹੋ?
ਮੰਗ ਪ੍ਰਸ਼ਾਸਨ ਨੂੰ ਇਹੀ ਕਰਦੇ ਕਿ ਇਹਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਠੇਕੇਦਾਰ ਦੇ ਉੱਤੇ।
ਲਗਭਗ ਆਪਣੀ 30 ਮਾਰਚ ਦੇ ਆਸ-ਪਾਸ ਦਾ ਕੰਮ ਕੰਪਲੀਟ ਹੋਇਆ ਜੀ। ਠੀਕ ਹੈ ਜੀ। 30 ਮਾਰਚ ਤੋਂ ਬਾਅਦ ਇਹ ਹੁਣ ਪਿੱਛੇ ਕੋਈ ਨਹਿਰ ਟੁੱਟੀ ਹੈ, ਜਿਹਦੀ ਕਰ ਸੂਚਨਾ ਜਿਹੜੀ ਹੈ ਮਿਲਣ ਤੋਂ ਬਾਅਦ ਪਾਣੀ ਬੰਦ ਕੀਤਾ ਗਿਆ, ਇੱਥੇ ਗੇਟ ਬੰਦ ਕਰ ਲਏ ਗਏ ਤੇ ਨਹਿਰ ਓਵਰਫਲੋ ਹੋ ਕੇ ਉਹਦੇ ਕਰਕੇ ਟੁੱਟ ਗਈ ਹੈ।
ਕਿੰਨੇ ਦਿਨ ਹੋ ਗਏ ਪਾਣੀ ਛੱਡੇ ਨਹਿਰ ਦੇ ਵਿੱਚ, ਨਵੀਂ ਬਣੀ ਨਹਿਰ 'ਚ?
ਕਿਉਂਕਿ ਇਹ ਪਾਣੀ ਆਪਾਂ ਜਿਹੜਾ ਹੈਗਾ ਹੁਣ ਹੌਲੀ ਹੌਲੀ ਕਰਕੇ ਵਧਾ ਰਹੇ ਸੀਗੇ। ਲਗਭਗ ਹਫਤਾ 10 ਦਿਨ ਹੋ ਗਏ ਆਪਾਂ ਨੂੰ, ਹਫਤਾ ਹੋ ਗਿਆ ਪਾਣੀ ਛੱਡਦੇ ਨੂੰ ਥੋੜਾ ਥੋੜਾ ਕਰਕੇ। ਪਰ ਪਿੱਛੇ ਨਹਿਰ ਟੁੱਟ ਗਈ, ਜਿਹਦੇ ਕਰਕੇ ਗੇਟ ਸਿੱਟ ਲਏ ਤੇ ਉੱਥੋਂ ਬੰਦ ਕਰੇ ਬਾਅਦ ਜਿਹੜਾ ਪਾਣੀ ਸੀ ਉਹ ਆਣਾ ਹੀ ਆਣਾ ਸੀਗਾ, ਕਿਉਂਕਿ ਪਿੱਛੇ ਡਿਮਾਂਡ ਜ਼ਿਆਦਾ ਪਾਣੀ ਦੀ, ਆਪਾਂ ਪਾਣੀ ਛੱਡ ਰਹੇ ਸੀ। ਜਦੋਂ ਇੱਥੇ ਗੇਟ ਬੰਦ ਹੋਏ, ਨਹਿਰ ਓਵਰਫਲੋ ਹੋ ਗਈ ਤੇ ਮੋਗੇ ਰਾਹੀਂ ਲੀਕ ਕਰਕੇ ਜਿਹੜਾ ਹੈ ਪਾਣੀ ਟੁੱਟ ਗਿਆ।
ਕਰੋੜਾਂ ਦੀ ਲਾਗਤ ਨਾਲ ਬਣੀ ਨਹਿਰ ਸਿਰਫ ਇੱਕ ਹਫ਼ਤਾ ਵੀ ਨਹੀਂ ਚੱਲ ਸਕੀ, ਕੀ ਕਾਰਨ ਕੀ ਬਣਿਆ?
ਕਾਰਨ ਜੀ ਇਹ ਜਦੋਂ ਨਹਿਰ ਕਿੱਥੇ ਵੀ ਅਚਾਨਕ ਟੁੱਟਦੀ ਹੈ ਤਾਂ ਪਾਣੀ ਨੂੰ ਕੰਟਰੋਲ ਹੋਣ 'ਚ ਟਾਈਮ ਲੱਗਦਾ। ਜਿਵੇਂ ਇਹਨਾਂ ਇੱਥੇ ਗੇਟ ਟੁੱਟੇ, ਆਪਾਂ ਸਾਰੇ ਪਿੱਛੋਂ ਹੈੱਡ ਤੋਂ ਵੀ ਪਾਣੀ ਬੰਦ ਕਰਤਾ, ਇੱਥੋਂ ਵੀ ਪਾਣੀ ਨਹੀਂ ਜੀ, ਮਿੱਟੀ ਤਾਂ ਤੁਹਾਡੇ ਸਾਹਮਣੇ ਆ, ਬੈਂਕ ਮਟੀਰੀਅਲ ਆ ਵੇਖੋ ਜੀ, ਸੀਮੈਂਟ 'ਚ ਕੋਈ ਖਰਾਬੀ ਨਹੀਂ ਆ, ਸੀਮੈਂਟ ਦੀ ਖਰਾਬੀ ਮਿੱਟੀ ਵੀ ਆ ਵੇਖੋ ਜੀ ਹੈਗੀ ਹੈ,
ਨਹੀਂ, ਕਾਰਨ ਕੀ? ਮਟੀਰੀਅਲ ਲੋਕੀ ਕਹਿ ਰਹੇ ਨੇ ਹਲਕਾ ਲੋਕਾਂ, ਮਟੀਰੀਅਲ ਸੀਮੈਂਟ ਹਲਕਾ ਵਰਤਿਆ ਗਿਆ।
ਮਿੱਟੀ ਤਾਜ਼ੀ ਪੱਟ ਕੇ ਲਾਈ
ਹੈਗੀ ਹੈ, ਹੈਗੀ ਹੈ ਸਰ ਖਰਾਬੀ।
ਕਾਰਨ ਕੀ ਐਡੀ ਜਲਦੀ
ਪੁਰਾਣਾ
ਨਹੀਂ ਨਹੀਂ,
ਕਾਰਨ,
ਜਿਹੜਾ
ਮੈਂ ਉਹਦਾ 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 ਇਹਦਾ ਕਾਰਨ ਤਾਂ ਦੇਖੋ ਜੀ ਉਹਨੇ ਕਹਿ ਰਹੇ ਆ ਸੀਮੈਂਟ, ਸਾਡੇ ਵੱਲੋਂ ਤਾਂ
ਐਡੀ ਜਲਦੀ ਕਾਰਨ ਕੀ ਹੈ ਟੁੱਟ ਗਈ ਨਹਿਰ?
ਉਹਦਾ ਉਦਾਹਰਨ ਉਹਦੀ
ਕੋਈ ਵੀ ਕਾਰਨ ਨਹੀਂ ਹੈ।
ਇੱਕ ਥਾਂ ਤੋਂ ਨੁਕਸਾਨ ਹੋਇਆ, ਦੂਜੇ ਦੀ ਵੀ ਤਿਆਰੀ ਹੈ।
ਆਹ ਪਾਣੀ ਨਿਸ਼ਾਨ ਨਹੀਂ ਜੀ, ਆਹ ਪਾਣੀ ਦਾ ਨਿਸ਼ਾਨ ਵੇਖ ਲਓ ਤੁਸੀਂ, ਨਹਿਰ ਓਵਰਫਲੋ ਹੋਈ ਹੈ, ਜਿਹਦੇ
ਉਧਰ ਬੰਦੇ ਖੜੇ ਉੱਥੇ ਤਿਆਰੀ ਆ।
ਨਹੀਂ ਨਹੀਂ ਸਰ,
ਕਰਕੇ ਮੋਗੇ ਚੋਂ ਲੀਕ ਕਰ ਗਿਆ ਪਾਣੀ।
ਓਵਰਫਲੋ ਕਿੱਥੇ ਹੋਈ ਨਹਿਰ?
ਓਵਰਫਲੋ ਹੋਈ ਹੈ ਜੀ।
ਉਹਦੀ ਉਦਾਹਰਨ ਇੱਕ ਪੁਰਾਣਾ ਪੁਰਾਣਾ ਮੋਗਾ ਪਿਆ ਆ ਉਤਰਾ ਹੀ ਪੁਰਾਣਾ।
ਆਹ ਇੱਕ।